ਇਹ ਸ਼ਬਦ ਜ਼ਰੂਰ ਸੁਣੋ ਜੀ।
ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ, ਜਲਦੀ ਕਰੇ ਪੁਕਾਰ, ਜਲਦੀ ਕਰੇ ਪੁਕਾਰ। ਜਲ ਜਲ ਰੋਵੇ ਬੱਪੜੀ, ਚੜ ਚੜ ਪਵੇ ਅੰਗਿਆਰ, ਚੜ ਚੜ ਪਵੇ ਅੰਗਿਆਰ। ਨਾਨਕ ਜਿਨ ਕਰਤੈ ਕਾਰਨ ਕੀਆ, ਸੋ ਜਾਣੈ ਕਰਤਾਰ, ਸੋ ਜਾਣੈ ਕਰਤਾਰ, ਸੋ ਜਾਣੈ ਕਰਤਾਰ, ਸੋ ਜਾਣੈ ਕਰਤਾਰ।
ਆਂਦੇ ਮਿੱਟੀ ਮੁਸਲਮਾਨ ਕੀ, ਆਂਦੇ ਜਦੋਂ ਮੁਸਲਮਾਨ ਨੂੰ ਨੱਪ ਕੇ ਆ ਜਾਂਦੇ ਆ, ਉਹ ਫਿਰ ਗਲ ਗਲ ਕੇ ਮਿੱਟੀ ਬਣ ਜਾਂਦਾ ਹੈ ਸਰੀਰ। ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮ੍ਹਾਰ, ਉਹ ਜਦੋਂ ਫਿਰ ਮਿੱਟੀ ਉਹ ਚੀਕਣੀ ਹੋ ਜਾਂਦੀ ਹੈ, ਜਿੱਥੇ ਨੱਪ ਕੇ ਆਉਂਦੇ ਆ ਨਾ, ਉਹ ਮਿੱਟੀ ਚੀਕਣੀ ਹੋ ਜਾਂਦੀ ਹੈ। ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮ੍ਹਾਰ, ਫਿਰ ਉਹ ਘੁਮਿਆਰ ਹੈ ਜਿਹੜਾ ਉਹਨੂੰ ਕੱਟ ਲੈਂਦਾ ਮਿੱਟੀ ਨੂੰ, ਉਹ ਕੱਟ ਕੇ ਉਹ ਚੀਕਣੀ ਮਿੱਟੀ ਨਾਲ ਫਿਰ ਭਾਂਡੇ ਬਣਾਉਂਦਾ ਹੈ, ਬਰਤਨ ਬਣਾਉਂਦਾ ਹੈ, ਬਰਤਨ ਦੀਵੇ ਬਣਾਉਂਦਾ ਹੈ, ਤੋੜਾ ਹੋਰ ਇੱਟਾਂ ਉੱਟਾਂ ਬਣਾਉਂਦਾ ਹੈ। ਆਂਦੇ ਤੇ ਫਿਰ ਜਦੋਂ ਘੁਮਿਆਰ ਤੇ ਪੱਲੇ ਪੈ ਜਾਂਦੀ ਆ, ਫਿਰ ਇੱਟਾਂ ਚੀਜ਼ਾਂ ਬਣਾਉਂਦਾ ਹੈ, ਵਸਤੂਆਂ। ਪਰ ਫਿਰ ਕੀ ਹੁੰਦਾ ਹੈ? ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲ ਦੀਪ ਕਰੇ ਪੁਕਾਰ। ਫਿਰ ਉਹਨਾਂ ਨੂੰ ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਫਿਰ ਜਦੋਂ ਉਹਨਾਂ ਨੂੰ ਇੱਟਾਂ ਬਣਾਉਂਦਾ, ਕੋਈ ਵਸਤੂ ਬਣਾਉਂਦਾ ਹੈ, ਫਿਰ ਉਹ ਜਦੋਂ ਜਲਦੀ ਹੈ ਤੇ ਫਿਰ ਪੁਕਾਰ ਕਰਦੀ ਹੈ। ਜਦੋਂ ਉਹ ਉਹਨੂੰ ਸੜਦੀ ਹੈ ਤੇ ਉਹਨੂੰ ਫਿਰ ਪੁਕਾਰ ਕਰਦੀ ਹੈ, ਤੇ ਉਦੋਂ ਫਿਰ ਆਂਦੀ ਹੈ ਕਿ ਜੇ ਜੀਵਤਿਆਂ ਵੀ ਪਰਮਾਤਮਾ ਵੱਲ ਜੇ ਉਹਨਾਂ ਨਾਮ ਨਹੀਂ ਜਪਿਆ ਤੇ ਫਿਰ ਹੁਣ ਮਰ ਕੇ ਵੀ ਕੋਈ ਮੁਕਤੀ ਪ੍ਰਾਪਤ ਨਹੀਂ ਹੁੰਦੀ। ਤੇ ਇਹ ਪਛਤਾਵਾ ਕਰਕੇ ਉਹ ਰੋਂਦੀ ਹੈ, ਕਿਉਂਕਿ ਇਹਦਾ ਮਤਲਬ ਹੈ ਕਿ ਇਹ ਮਨੁੱਖਾ, ਕਿ ਜੇ ਤੂੰ ਇਹਨਾਂ ਜਿਉਂਦਾ ਹੀ ਪਰਮਾਤਮਾ ਦੇ ਨਾਮ ਨਹੀਂ ਜਪਿਆ, ਅਗਰ ਤੇ ਸੋਚੇਗਾ ਆਖਰੀ ਸਮੇਂ ਤੈਨੂੰ ਦਫਾ ਦੇਣਗੇ, ਨੱਪ ਦੇਣਗੇ, ਵੀ ਪੈਗੰਬਰ ਆ ਕੇ ਕੱਟੇਗਾ ਤੇ ਤੈਨੂੰ ਜੰਨਤ ਵਿੱਚ ਲੈ ਜਾਵੇਗਾ, ਇਹ ਗੱਲ ਕੋਈ ਸਹੀ ਨਹੀਂ। ਜਿੰਦਿਆਂ ਹੀ ਮੁਕਤੀ ਹੀ ਹੈ, ਇਹੀ ਗੁਰਬਾਣੀ ਸਿੱਖਿਆ ਦਿੰਦੀ ਹੈ। ਤੇ ਕਦੇ ਭੁੱਲਾਂ ਚੁੱਕਾਂ ਹੋਈਆਂ ਮਾਫ। ਇਸ ਚੈਨਲ ਕੋ ਸਬਸਕ੍ਰਾਈਬ ਕਰੋ। ਗੁਰ ਪਰ ਅਕਾਲ, ਸਤਿ ਸ਼੍ਰੀ ਅਕਾਲ।